ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਵੱਡੇ ਸਵਾਲ ਚੁੱਕੇ ਸੀ ਕਿ ਤੱਕੜੀ, ਬਾਬੇ ਨਾਨਕ ਦੀ ਤੱਕੜੀ ਤੇਰਾਂ ਤੇਰਾਂ ਤੋਲਦੀ ਸੀ। ਮੁੱਖ ਮੰਤਰੀ ਭਗਵੰਤ ਮਾਨ ਦੇ ਦਾਅਵੇ ਮੁਤਾਬਕ ਮੁੱਖ ਮੰਤਰੀ ਕਹਿ ਰਹੇ ਹੈ ਕਿ ਅਕਾਲੀ ਦਲ ਦੀ ਤੱਕੜੀ ਮੇਰਾ ਮੇਰਾ ਤੋਲਦੀ ਹੈ। C M ਮਾਨ ਨੇ ਹਰਸਿਮਰਤ ਬਾਦਲ ਅਤੇ ਐਸਜੀਪੀਸੀ ਪ੍ਰਧਾਨ ਤੇ ਸਵਾਲ ਚੁੱਕਿਆ ਹੈ, ਅਕਾਲੀ ਦਲ ਦੇ ਵਲੰਟੀਅਰ ਧਾਮੀ ਕੋਈ ਐਕਸ਼ਨ ਲੈਣਗੇ ਜਾਂ ਫਿਰ ਹੀ ਸਮਝੀਏ, ਫਿਰ ਕੀ ਸਮਝੀਏ, ਫਿਰ ਹਾਂ ਸਮਝੀਏ ਜਾਂ ਨਾ। ਵੱਡਾ ਬਿਆਨ ਚੀਫ ਮਿਨਿਸਟਰ ਨੇ ਦਿੱਤਾ ਹੈ। ਹਮੇਸ਼ਾ ਦੀ ਤਰ੍ਹਾਂ ਮੀਡੀਆ ਸਾਹਮਣੇ ਆ ਕੇ ਅਕਾਲੀ ਦਲ ਦਾ ਬਚਾਅ ਧਾਮੀ ਕਰਦੇ ਆ। ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ। ਮੁੱਖ ਮੰਤਰੀ ਕਹਿ ਰਹੇ ਹੈ ਕਿ ਮੀਡੀਆ ਸਾਹਮਣੇ ਆ ਕੇ ਕਹਿਣ ਕਿ ਧਾਰਮਿਕ ਮਾਮਲੇ 'ਚ ਦਖਲ ਨਾ ਦਿਓ।
ਜੀ।
ਤਾਂ ਹਰਜਿੰਦਰ ਸਿੰਘ ਧਾਮੀ ਦੇ ਸੰਦਰਭ 'ਚ ਬਿਆਨ ਜਿਹੜਾ ਦਿੱਤਾ ਗਿਆ ਕਿ ਧਾਮੀ ਸਾਹਿਬ ਹੁਣ ਕਹਿਣਗੇ ਕਿ ਇਹ ਮਸਲਾ ਜਿਹੜਾ ਧਾਰਮਿਕ ਸੀ ਜਾਂ ਨਹੀਂ।
ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਪੋਸਟ ਸਾਂਝਾ ਕੀਤਾ ਗਿਆ ਐਕਸ ਤੇ, ਜਿੱਥੇ ਉਹਨਾਂ ਨੇ ਲਿਖਿਆ ਕਿ ਅਕਾਲੀ ਦਲ ਦੀ ਤੱਕੜੀ ਨੂੰ ਬਾਬੇ ਨਾਨਕ ਦੀ ਤੱਕੜੀ ਕਹਿਣ ਦਾ ਮਾਮਲਾ, C M ਮਾਨ ਨੇ ਹਰਸਿਮਰਤ ਕੌਰ ਬਾਦਲ ਅਤੇ ਐਸਜੀਪੀਸੀ ਪ੍ਰਧਾਨ ਤੇ ਦੱਸ ਦਈਏ ਕਿ ਸਵਾਲ ਚੁੱਕੇ ਨੇ। ਅਕਾਲੀ ਦਲ ਦੇ ਵਲੰਟੀਅਰ ਧਾਮੀ ਦੇ ਕੋਲ ਐਕਸ਼ਨ ਲੈਣਗੇ ਜਾਂ ਫਿਰ ਹਾਂ ਹੀ ਸਮਝੀਏ, C M ਮਾਨ ਦੇ ਵੱਲੋਂ ਇਹ ਕਿਹਾ ਗਿਆ ਹੈ। ਜ਼ਿਆਦਾ ਜਾਣਕਾਰੀ ਦੇ ਲਈ ਮਨੋਜ ਜੋਸ਼ੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਮਨੋਜ, C M ਮਾਨ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ, ਉਹਨਾਂ ਨੇ ਐਸਜੀਪੀਸੀ ਪ੍ਰਧਾਨ ਤੇ ਸਵਾਲ ਚੁੱਕੇ ਨੇ।
ਬਿਲਕੁਲ, ਦੇਖੋ ਜੋ ਇਹ ਕਿਹਾ ਜਾਂਦਾ ਕਿ ਮਾਘੀ ਮੇਲੇ ਦੌਰਾਨ ਹਰਸਿਮਰਤ ਕੌਰ ਬਾਦਲ ਜੀ ਜਿਹੜੇ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਤੱਕੜੀ ਹੈਗੀ ਹੈ ਬਾਬੇ ਨਾਨਕ ਦੀ ਤੱਕੜੀ ਹੈਗੀ ਹੈ, ਉਹਨਾਂ ਨੂੰ ਲੈ ਕੇ ਹੀ ਜਿਹੜੀ ਗੱਲ ਹੈਗੀ ਹੈ ਸਵਾਲ ਉੱਠਦੇ ਰਹੇ ਨੇ। ਪਹਿਲਾਂ ਵੀ ਕਈ ਵਾਰੀ ਇੱਦਾਂ ਦੀਆਂ ਗੱਲਾਂ ਹੋਈਆਂ ਨੇ ਤੇ ਮੁੱਖ ਮੰਤਰੀ ਨੇ ਇਹ ਸਵਾਲ ਉੱਠਿਆ ਕਿ ਜੋ ਕਿਸੇ ਪਾਰਟੀ ਦਾ ਚੋਣ ਨਿਸ਼ਾਨ ਹੈਗਾ ਬੇਸਿਕਲੀ ਉਹਨੂੰ ਬਾਬੇ ਨਾਨਕ ਦੇ ਨਾਲ ਜੋੜਨਾ, ਬਾਬੇ ਨਾਨਕ ਦੀ ਤੱਕੜੀ ਨਾਲ ਜੋੜਨਾ ਉਹ ਠੀਕ ਨਹੀਂ ਹੈਗਾ। ਤੇ ਇਸ ਨੂੰ ਲੈ ਕੇ ਉਹ ਗੱਲ ਕਰਦੇ ਨੇ ਕਿ ਜੋ ਐਸਜੀਪੀਸੀ ਹੈਗੀ ਆ ਵੀ ਕੀ ਇਹ ਇਹਦੇ ਪਰ ਕੋਈ ਐਕਸ਼ਨ ਲੈਂਦੀ ਹੈ ਜਾਂ ਫਿਰ ਸਮਝਿਆ ਕਿ ਜਿਕਣਾ ਕਿ ਪਾਰਟੀ ਜਿਕਣਾ ਵੀ ਉਹਨਾਂ ਦਾ ਮਕਸਦ ਕਹਿਣ ਦਾ ਇਹੀ ਹੈ ਜਿਕਣਾ ਅਕਾਲੀ ਦਲ ਵਾਸਤੇ ਬੈਠ ਕੇ ਕੰਮ ਕਰਦੀ ਕਿ ਐਸਜੀਪੀਸੀ ਉਸ ਤਰ੍ਹਾਂ ਇੱਥੇ ਵੀ ਚੁੱਪ ਰਹੇਗੀ ਜਾਂ ਉਹ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਐਸਜੀਪੀਸੀ ਹੈਗੇ ਕੋਈ ਨਾ ਕੋਈ ਐਕਸ਼ਨ ਲਏਗੀ, ਕਿਉਂਕਿ ਜੋ ਤੱਕੜੀ ਦਾ ਚੋਣ ਨਿਸ਼ਾਨਾ ਅਕਾਲੀ ਦਲ ਦਾ ਤੇ ਉਸ ਨੂੰ ਲੈ ਕੇ ਗੱਲ ਕੀਤੀ ਗਈ, ਪਰ ਉਹਨੂੰ ਬਾਬੇ ਨਾਨਕ ਦੀ ਤੱਕੜੀ ਦੱਸਣਾ ਉਹ ਕਿਸੇ ਤਰ੍ਹਾਂ ਨਾਲ ਵੀ ਵਾਜਬ ਨਹੀਂ ਲੱਗਦਾ। ਇਹ ਗੱਲ ਮੁੱਖ ਮੰਤਰੀ ਨੇ ਆਪਣੇ ਜਿਹੜੇ ਹੈਗਾ ਟਵੀਟ ਦੇ ਰਾਹੀਂ ਕੀਤੀ ਹੈ ਔਰ ਇਹਨੂੰ ਇਹ ਵੀ ਕਿਹਾ ਕਿ ਅਗਰ ਏਦਾਂ ਦੀ ਗੱਲ ਕਰਦਾ ਹੈ ਕੋਈ ਹੋਰ ਕਰੇ ਤਾਂ ਉੱਪਰ ਐਸਜੀਪੀਸੀ ਕੋਈ ਨਾ ਕੋਈ ਕਾਰਵਾਈ ਕਰਦੀ, ਕਿ ਇੱਥੇ ਕੋਈ ਕਾਰਵਾਈ ਕਰੇਗੀ? ਇਸ ਨੂੰ ਜਿਹੜਾ ਸਵਾਲ ਹੈਗਾ ਹੁਣ ਐਸਜੀਪੀਸੀ ਦੇ ਪ੍ਰਧਾਨ ਨੇ ਧਾਮੀ ਸਾਹਿਬ ਉਹਨਾਂ ਦੇ ਕੋਲ ਮੁੱਖ ਮੰਤਰੀ ਨੇ ਭੇਜਿਆ। ਹੁਣ ਦੇਖਣਾ ਕਿ ਧਾਮੀ ਸਾਹਿਬ ਦਾ ਜਵਾਬ ਕੀ ਆਉਂਦਾ ਤੇ ਉਹ ਕੀ ਕਾਰਵਾਈ ਕਰਦੇ ਨੇ ਜਾਂ ਫਿਰ ਜੋ ਮੁੱਖ ਮੰਤਰੀ ਕਹਿ ਰਹੇ ਨੇ ਉਹੀ ਗੱਲ ਸੱਚ ਹੁੰਦੀ ਹੈ। ਜੀ
ਬਿਲਕੁਲ, ਬਹੁਤ ਵੱਡੇ ਸਵਾਲ ਨੇ ਮਨੋਜ ਕਿ ਆਖਰਕਾਰ ਇਸ ਮਸਲੇ ਦੀ ਜਿਹੜੀ ਹੈ ਸਿਆਸਤ ਤੋਂ ਕੂਪਕੀ ਹੋਈ। ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ।
ਤਾਂ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਟਵੀਟ ਕੀਤਾ ਗਿਆ ਹੈ।